ਹਾਂਜੀ ਬਾਜੀ ਹਾਂਜੀ ਸਰ ਕੀ ਨਾਮ ਹੈ ਜੀ ਤੁਹਾਡਾ ਮੇਰਾ ਸਰਿੰਦਰ ਕੁਮਾਰ ਸਰਪੰਚ ਗ੍ਰਾਮ ਪੰਚਾਇਤ ਡਾੜਾ ਜੀ ਸਰ ਕੀ ਸਮੱਸਿਆ ਆ ਰਹੀ ਪਈ ਹੈ ਇੱਥੋਂ ਕਾਜਵੇ ਤੋਂ ਸੈਲਫਾਂ ਜਿਹੜੀਆਂ ਕੀ ਰੁੱਟ ਚੁੱਕੀਆਂ ਨੇ ਸਮੱਸਿਆ ਸਾਰੇ ਆ ਰਹੀ ਹੈ ਸਾਡਾ ਇਹਦੇ ਇਹ ਸੈਲਫਾਂ ਟੁੱਟ ਗਈਆਂ ਸਾਡੇ ਪਿੰਡ ਦਾ ਤਾਂ ਲਾਂਗਾ ਕੋਈ ਹੈ ਹੀ ਨਹੀਂ ਸਾਡਾ ਕੋ ਸਾਦੇ ਹੋ ਰਹਿ ਨਹੀਂ ਕੋਈ ਵੀ ਇਹ ਜਿਹੜਾ ਸਾਡਾ ਪਿੰਡ ਦਾ ਲੰਘਾ ਇਹ ਨਾ ਸੈਲਫਾਂ ਦੇ ਉੱਪਰ ਹੀ ਜਾ ਕੇ ਜਾਂ ਅਸੀਂ ਕ੍ਰੋਸ ਕਰਕੇ ਸ਼ਹਿਰਪੁਰ ਜਾਂਦੇ ਜਾਣਾ ਹੋਰ ਕਿਤੇ ਜਾਣਾ ਬਾਕੀ ਇਹਦੇ ਨਾ دوسری ਸਾਈਡ ਘੱਟੋ ਘਾੜਾ 10-15 ਪਿੰਡੇ ਦੇ ਨਾਲ ਅਟੈਚਮੈਂਟ ਆ ਪਿੰਡ ਦੇ ਵਿੱਚ ਵੀ ਇਹ ਸੜਕ ਲਾ ਕੇ ਜਾਨ ਖੇਲਾ ਤੋਂ ਉਹ ਲੈ ਕੇ ਆਦਮ ਵਾਲਾ ਤੱਕ ਸੜਕ ਜਾਂਦੀ ਆ ਇਹ ਇਹ ਸੜਕ ਇਹ ਕਾਫੀ ਲੋਕਾਂ ਦੀ ਆਵਾਜ਼ ਆਈ ਆ ਇਹ ਦੇ ਕਰਕੇ ਹਨਾ ਤੇ ਅਸੀਂ ਇਹ ਬੇਨਤੀ ਕਰਦੇ ਆ ਬੇ ਜਿਹੜੀ ਆ ਅਸੀਂ ਬੇਨਤੀ ਕਰਦੇ ਆ ਬੇ ਇਹਨੂੰ ਜਿੰਨੀ ਵੀ ਛੇਤੀ ਹੋ ਸਕੇ ਪ੍ਰਸ਼ਾਸਨ ਅੱਗੇ ਵੀ ਤਾਂ ਸਰਕਾਰ ਅਗ ਵੀ ਇਹ ਬੇਨਤੀ ਕਰਦੇ ਜਲਦੀ ਜਲਦੀ ਇਹਨੂੰ ਠੀਕ ਕਰਾਇਆ ਜਾਵੇ। ਫਿਲਹਾਲ ਸਰ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ ਐਸ ਡੀ ਐਮ ਵੀ ਐ ਤਹਿਸੀਲਦਾਰ ਕੋਈ ਜਾਇਜ਼ਾ ਲੈਣ ਪਹੁੰਚੇ ਨੇ ਹਲੇ ਤੱਕ। ਨਹੀਂ ਸਰ ਫਿਲਹਾਲ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਕੋਲ ਕੋਈ ਨਹੀਂ ਪਹੁੰਚਾ। ਅਸੀਂ ਸਾਨੂੰ ਪਹਿਲਾਂ ਵੀ ਦੱਸਟਿਆ ਵੀ ਅਸੀਂ ਡਾਕਟਰ ਰਾਜਕਮਰ ਜੀ ਕੋ ਗੈਸਿੰਗ ਵਿੱਚ ਸਾਡੇ ਨਾਲ ਬਹੁਤ ਵਧੀਆ ਸੁਖਾਵੇ ਮਾਹੌਲ ਬਣ ਗਈ। ਬ੍ਰਾਹਮਣਾਂ ਦਾ ਜਿੰਪਾ ਜੀ ਕੋਲ ਵੀ ਉਹਨੇ ਵੀ ਸਾਨੂੰ ਇਸ ਚੀਜ਼ ਦਾ ਵਿਸ਼ਵਾਸ ਦਿਵਾਇਆ। ਅਸੀਂ ਏਡੀਸੀ ਮੈਡਮ ਕੋਲ ਵੀ ਮਿਲ ਕੇ ਉਹਨਾਂ ਨੂੰ ਆਪਣੇ ਮੰਗ ਪੱਤਰ ਦੇ ਕੇ ਆਏ ਸਾਰਿਆਂ ਨੂੰ ਤੇ ਉਹਨਾਂ ਨੇ ਬਹੁਤ ਵਧੀਆ ਸਾਨੂੰ ਵਿਸ਼ਵਾਸ ਆਇਆ ਪਰ ਅਜੇ ਤੱਕ ਸਾਡੇ ਕੋਲ ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਪਹੁੰਚ ਕਾਰਵੇ ਕੋਈ ਨਹੀਂ ਪਹੁੰਚੀ ਸਾਡੀ ਇਹ ਮੰਗਾਂ ਬੀਨੂੰ ਜਲਦੀ ਜਲਦੀ ਕਰਵਾਇਆ ਹਾਂਜੀ ਸਰ ਕੀ ਨਾਮ ਹੈ ਜੀ ਤੁਹਾਡਾ ਅਵਤਾਰ ਚੰਦ ਜੀ ਕਿਹੜਾ ਪਿੰਡ ਹੈ ਜੀ ਦਾੜਾ ਸਰ ਕੀ ਸਮੱਸਿਆ ਆ ਰਹੀ ਪਈ ਹੈ ਜੀ ਸਮੱਸਿਆ ਜੀ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਜਿਹੜਾ ਕਾਜ ਬਹਿਗਾ ਰੁਕ ਚੁੱਕਾ ਆ ਜਿਸ ਵੇਲੇ ਅਸੀਂ ਇੱਧਰ ਡਾੜੇ ਤੋਂ ਹਿਸ਼ਾਲਪੁਰ ਮਾਝੀਵਾਲ ਦੀ ਜਾਂਦੇ ਆ ਜਾਂ ਹਿਸ਼ਾਲਪੁਰ ਨੂੰ ਆਪਾਂ ਸ਼ੇਰਪੁਰ ਬਾਤੀਆਂਵਾਲ ਦੀ ਜਾਂਦੇ ਆ ਤੇ ਦੋ ਹੀ ਕਾਜ ਜਿਹੜੇ ਟੁੱਟ ਚੁੱਕੇ ਆ ਸਾਡਾ ਆਉਣਾ ਜਾਣਾ ਬਹੁਤ ਮੁਸ਼ਕਲ ਹੁੰਦਾ ਹੈ ਜਦੋਂ ਸਾਡੇ ਸਕੂਲ ਦੇ ਬੱਚੇ ਜਾਂਦੇ ਹੈਗੇ ਪੜ੍ਹਨ ਤੇ ਉਸ ਵੇਲੇ ਵੀ ਕਿਹੜੀਆਂ ਬੱਸਾਂ ਇੱਧਰ ਤੋਂ ਇੱਧਰ ਆ ਜਾਂਦੀਆਂ ਤੇ ਇੱਧਰ ਤੋਂ ਇੱਧਰ ਜਾਂਦੀਆਂ ਤੇ ਇਸ ਹਾਰਪੁਰ ਜਾਣ ਦਾ ਰਸਤਾ ਸਾਡਾ ਖਤਮ ਹੋ ਜਾਂਦਾ ਇਸ ਕਰਕੇ ਸਰਕਾਰ ਅੱਗੇ ਬੇਨਤੀ ਆ ਕੇ ਜਲਦੀ ਜਲਦੀ ਸਾਡੀ ਬੇਨਤੀ ਨੂੰ ਸਦਕਾਰ ਕੀਤਾ ਜਾਵੇ ਤੇ ਜੋ ਕਾਜ ਜੇ ਟੁੱਟ ਗਿਆ ਉਹਨੂੰ ਬਣਾਉਣ ਦੀ ਕਿਰਪਾਲਤਾ ਕੀਤੀ ਜਾਵੇ